ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖ ਵਿਡਾਣ ਰਹਿਆ ਵਿਸਮਾਦ, ਨਾਨਕ ਬੁੱਝਣ ਪੂਰੈ ਭਾਗ। ਇਹ ਗੱਲ ਕਿੰਨੀ ਅਚਰਜਨਕ ਹੈ ਕਿ ਈਰਾਨ ਦੇ ਰਹਿਣ ਵਾਲੇ ਸੁਲੇਮਾਨ ਦੀ ਰੂਹ ਨੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ Rara Sahib ਵਾਲਿਆਂ ਦੀ ਆਗਿਆ ਅਨੁਸਾਰ ਗਿਆਨੀ ਗੁਰਦੇਵ ਸਿੰਘ ਜੀ ਦੇ ਘਰ ਜਨਮ ਲਿਆ। ਇਹ ਅਲੌਕਿਕ, ਰਹੱਸਮਈ ਅਤੇ ਅਚਰਜਨਕ ਘਟਨਾਵਾਂ ਨਾਲ ਭਰਪੂਰ ਪੁਨਰ ਜਨਮ ਦੀ ਸੱਚੀ ਸਾਖੀ ਹੈ, ਜਿਸ ਨੂੰ ਕਿ ਪੜ੍ਹ ਕੇ ਆਪ ਹਰ ਦਿਨ ਹੈਰਤ ਦਾ ਅਨੁਭਵ ਕਰੋਗੇ ਅਤੇ ਸੋਚਣ ਤੇ ਮਜਬੂਰ ਹੋ ਜਾਵੋਗੇ ਕਿ ਆਤਮਾਵਾਂ ਲਈ ਧਰਮ, ਮਜ਼ਹਬ ਅਤੇ ਜਾਤ ਪਾਤ ਵਿੱਚ ਕੋਈ ਵੀ ਅੰਤਰ ਨਹੀਂ ਹੁੰਦਾ। ਡਾਕਟਰ ਸ਼ੇਰ ਸਿੰਘ ਜੀ ਪੰਜਾਬ ਦੇ ਜ਼ਿਲ੍ਹਾ ਮਿੰਟਗੁਮਰੀ ਦੇ ਨਿਵਾਸੀ ਸਨ। ਦੇਸ਼ ਦੇ ਬਟਵਾਰੇ ਦੇ ਪਿੱਛੋਂ ਉਹ ਅੰਮ੍ਰਿਤਸਰ ਆ ਗਏ ਸਨ। ਇਸ ਪਿੱਛੋਂ ਪਟਿਆਲੇ ਤੇ ਫਿਰ ਕੁਰੂਕਸ਼ੇਤਰ ਚਲੇ ਗਏ। ਕੁਝ ਦਿਨ ਠਹਿਰ ਕੇ ਆਪ ਸਹਾਰਨਪੁਰ ਆ ਗਏ। ਇੱਥੇ ਨੁਮਾਇਸ਼ ਕੈਂਪ ਵਿੱਚ ਡਾਕਟਰੀ ਦੀ ਪ੍ਰੈਕਟਿਸ ਸ਼ੁਰੂ ਕਰ ਦਿੱਤੀ। ਥੋੜ੍ਹੇ ਹੀ ਸਮੇਂ ਵਿੱਚ ਪ੍ਰੈਕਟਿਸ ਖੂਬ ਚੱਲੀ। ਸੰਨ 1950 ਵਿੱਚ ਡਾਕਟਰ ਸ਼ੇਰ ਸਿੰਘ ਨੂੰ ਸਹਾਰਨਪੁਰ ਦੇ ਇੱਕ ਪਿੰਡ ਮੁਗਲ ਖੇੜਾ ਵਿੱਚ ਕੁਝ ਜ਼ਮੀਨ ਮਿਲ ਗਈ। ਫਿਰ ਆਪ ਉੱਥੇ ਚਲੇ ਗਏ। ਮੁਗਲ ਖੇੜਾ ਮੁਗਲਾਂ ਦਾ ਇਤਿਹਾਸਕ ਪਿੰਡ ਹੋਣ ਕਰਕੇ ਬਹੁਤ ਪ੍ਰਸਿੱਧ ਹੈ। ਡਾਕਟਰ ਸ਼ੇਰ ਸਿੰਘ ਦੇ 4 ਲੜਕੇ ਅਤੇ 2 ਲੜਕੀਆਂ ਹਨ। ਸਭ ਤੋਂ ਵੱਡੇ ਲੜਕੇ ਦਾ ਨਾਮ ਹਰਮਿੰਦਰ ਸਿੰਘ ਹੈ। ਇਹ DAV college Muzaffarnagar ਵਿੱਚ ਫਿਲਾਸਫੀ ਦਾ ਲੈਕਚਰਾਰ ਹੈ। ਦੂਸਰੇ ਨੰਬਰ ਤੇ ਮਨਮੋਹਨ ਸਿੰਘ ਹੈ, ਜੋ ਕਿ ਪਿੰਡ ਵਿੱਚ ਸੰਤ ਜੀ ਦੇ ਨਾਮ ਨਾਲ ਪ੍ਰਸਿੱਧ ਹੈ। ਇਹਨਾਂ ਤੋਂ ਬਾਅਦ ਛੋਟਾ ਭਰਾ ਅਮਰਜੀਤ ਸਿੰਘ ਪਿੰਡ ਵਿੱਚ ਡਾਕਟਰੀ ਕਰਦਾ ਹੈ ਤੇ ਸਭ ਤੋਂ ਛੋਟਾ ਹਰਜੀਤ ਸਿੰਘ ਮੁਜ਼ੱਫਰਨਗਰ ਵਿੱਚ ਇੱਕ ਫਿਟਰ ਬਣਾਉਣ ਵਾਲੀ ਕੰਪਨੀ ਪਾਰਟਨਰਸ਼ਿਪ ਵਿੱਚ ਚਲਾ ਰਿਹਾ ਹੈ। ਦੋਨਾਂ ਲੜਕੀਆਂ ਦਾ ਵਿਆਹ ਹੋ ਚੁੱਕਾ ਹੈ। ਮੁਗਲ ਖੇੜਾ ਟਿਕ ਜਾਣ ਤੋਂ ਪਿੱਛੋਂ ਇੱਕ ਦਿਨ ਮਨਮੋਹਨ ਸਿੰਘ, ਜੋ ਕਿ ਡਾਕਟਰ ਸ਼ੇਰ ਸਿੰਘ ਦਾ ਦੂਸਰਾ ਲੜਕਾ ਹੈ, ਰਸਤੇ ਵਿੱਚ ਆ ਰਿਹਾ ਸੀ। ਲੰਘਦੇ ਹੋਏ ਰਸਤੇ ਵਿੱਚ ਉਹ ਪੀਰ ਸੁਲੇਮਾਨ ਦੀ ਕਬਰ ਕੋਲੋਂ ਦੀ ਗੁਜ਼ਰ ਰਿਹਾ ਸੀ। ਪਤਾ ਨਹੀਂ ਉਸਦੇ ਦਿਮਾਗ ਵਿੱਚ ਕੀ ਆਇਆ ਤੇ ਉਸਨੇ ਕਬੀਰ ਸੁਲੇਮਾਨ ਦੀ ਕਬਰ ਉੱਤੇ ਪਿਸ਼ਾਬ ਕਰ ਦਿੱਤਾ। ਬਸ ਉਸ ਦਿਨ ਤੋਂ ਬਾਅਦ ਹੀ ਉਹ ਉਦਾਸ ਰਹਿਣ ਲੱਗ ਪਿਆ। ਉਸਦਾ ਹੱਟਾ ਕੱਟਾ ਸਰੀਰ ਹੌਲੀ-ਹੌਲੀ ਸੁੱਕਣਾ ਸ਼ੁਰੂ ਹੋ ਗਿਆ। ਊਟ ਪਟਾਂਗ ਬੋਲਣਾ, ਗੁੱਸਾ ਕਰਨਾ, ਚੀਜ਼ਾਂ ਤੋੜਨੀਆਂ ਉਸਦਾ ਸੁਭਾਅ ਹੀ ਬਣ ਗਿਆ। ਉਸਨੇ ਆਪਣੇ ਕੇਸ ਵੀ ਕਤਲ ਕਰਵਾ ਦਿੱਤੇ। ਮਨਮੋਹਨ ਸਿੰਘ ਤੋਂ ਕੋਈ ਹਾਲ-ਚਾਲ ਪੁੱਛਦਾ ਤਾਂ ਉਸ ਨੂੰ ਮਾਰਨ ਨੂੰ ਦੌੜ ਪੈਂਦਾ ਸੀ। ਮਨਮੋਹਨ ਸਿੰਘ ਨੂੰ ਨਾ ਦਿਨ ਨੂੰ ਚੈਨ ਸੀ ਤੇ ਨਾ ਹੀ ਰਾਤ ਨੂੰ ਆਰਾਮ। ਪਿਤਾ ਨੇ ਕਈ ਡਾਕਟਰਾਂ ਦੇ ਕੋਲ ਵੀ ਦਿਖਾਇਆ, ਪਰ ਕੁਝ ਵੀ ਬਿਮਾਰੀ ਦਾ ਪਤਾ ਨਾ ਲੱਗਿਆ। ਇੱਕ ਦਿਨ ਮਨਮੋਹਨ ਸਿੰਘ ਬਹੁਤ ਹੀ ਊਟ ਪਟਾਂਗ ਬੋਲ ਰਿਹਾ ਸੀ। ਪਿਤਾ ਨੇ ਉਦਾਸ ਹਾਲਤ ਵਿੱਚ ਉਸ ਨੂੰ ਪੁੱਛਿਆ, ਮਨਮੋਹਨ ਸਿੰਘ, ਤੈਨੂੰ ਕੀ ਹੋ ਗਿਆ ਹੈ? ਤੂੰ ਕੀ ਚਾਹੁੰਦਾ ਹੈ? ਤੂੰ ਇੰਨਾ ਜ਼ਿਆਦਾ ਕਿਉਂ ਤੰਗ ਕਰ ਰਿਹਾ ਹੈ ਸਾਨੂੰ? ਉਸਨੇ ਜਵਾਬ ਦਿੱਤਾ ਕਿ ਮੈਂ ਸੁਲੇਮਾਨ ਹਾਂ, ਮੈਨੂੰ ਮਨਮੋਹਨ ਸਿੰਘ ਦੀ ਲੋੜ ਹੈ। ਇਹ ਸੁਣ ਕੇ ਹੀ ਘਰ ਦੇ ਬਹੁਤ ਘਬਰਾ ਗਏ।
ਅਤੇ ਉਹਨਾਂ ਨੂੰ ਐਂ ਲੱਗਿਆ ਵੀ ਜਿਵੇਂ ਮਨਮੋਹਨ ਸਿੰਘ ਨਹੀਂ ਕੋਈ ਹੋਰ ਬੋਲ ਰਿਹਾ ਹੋਵੇ। ਇਨਸਾਨ ਆਪਣੀ ਜਵਾਨੀ ਦੇ ਜਨੂੰਨ ਵਿੱਚ ਜਾਂ ਆਪਣੇ ਦਿਮਾਗ ਨੂੰ ਬਹੁਤ ਹੀ ਵੱਡਾ ਮੰਨਦਿਆਂ ਹੋਇਆਂ ਕਈ ਵਾਰੀ ਕੁਝ ਇਹੋ ਜਿਹੀਆਂ ਹਰਕਤਾਂ ਕਰ ਦਿੰਦਾ ਹੈ ਜੋ ਕਿ ਉਸ ਨੂੰ ਨਹੀਂ ਕਰਨੀਆਂ ਚਾਹੀਦੀਆਂ। ਦੇਖੋ, ਮਨਮੋਹਨ ਸਿੰਘ ਨੇ ਕਿਸੇ ਦੀ ਕਬਰ ਦੇ ਉੱਤੇ ਪਿਸ਼ਾਬ ਕੀਤਾ ਤੇ ਪਿਸ਼ਾਬ ਕਰਨ ਦੀ ਉਸ ਨੂੰ ਇਹ ਸਜ਼ਾ ਮਿਲੀ ਕਿ ਉਸ ਦੇ ਸਰੀਰ ਵਿੱਚ ਹੀ ਉਸ ਰੂਹ ਨੇ ਪ੍ਰਵੇਸ਼ ਕਰ ਲਿਆ ਤੇ ਹੁਣ ਉਸ ਦਾ ਆਪਦਾ ਹੀ ਸਰੀਰ ਉਸ ਦੇ ਕੰਟਰੋਲ ਵਿੱਚ ਨਹੀਂ ਹੈ। ਜੋ ਪ੍ਰੇਤ ਮਨਮੋਹਨ ਸਿੰਘ ਦੇ ਸਰੀਰ ਵਿੱਚ ਪ੍ਰਵੇਸ਼ ਕਰ ਚੁੱਕਾ ਹੈ, ਹੁਣ ਉਸਦੇ ਸਰੀਰ ਨਾਲ ਕੀ ਕੁਝ ਕਰਦਾ ਹੈ ਤੇ ਉਹ ਕੀ ਚਾਹੁੰਦਾ ਹੈ, ਇਹ ਸਭ ਉਹ ਕਿਉਂ ਕਰ ਰਿਹਾ ਹੈ, ਇਹ ਸਭ ਜਾਣਨ ਲਈ ਵੀਡੀਓ ਦਾ ਦੂਜਾ ਭਾਗ ਜ਼ਰੂਰ ਸਰਵਣ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਅਜਿਹੇ ਹੀ ਅਨੋਖੇ ਜੀਵਨ ਕੌਤਕ ਜਾਣਨ ਅਤੇ ਸੁਣਨ ਲਈ ਸਬਸਕ੍ਰਾਈਬ ਕਰੋ ਸਾਡੇ YouTube channel Dhan Guru Nanak. ਵਧੇਰੇ ਜਾਣਕਾਰੀ ਲਈ ਆਈ ਬਟਨ ਵਿੱਚ ਦਿੱਤੇ ਲਿੰਕਸ ਅਤੇ ਡਿਸਕ੍ਰਿਪਸ਼ਨ ਬਾਕਸ ਵਿੱਚ ਬਾਬਾ ਜੀ ਦੇ ਜੀਵਨ ਸੰਬੰਧੀ ਹੋਰ ਬਹੁਤ ਸਾਰੇ ਲਿੰਕ ਦਿੱਤੇ ਗਏ ਹਨ, ਜਿਸ ਤੇ ਕਲਿੱਕ ਕਰਕੇ ਤੁਸੀਂ ਹੋਰ ਵੀ ਲਾਹਾ ਪ੍ਰਾਪਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।